ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਅੱਜ ਦੀ ਕਹਾਣੀ। ਬਿਸ਼ਨ ਸਿੰਘ ਹਸਪਤਾਲ ਵਿੱਚ ਬੈੱਡ ਤੇ ਪਿਆ ਸੀ ਤੇ ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀ। ਉਹਨਾਂ ਦੇ ਦੋਨੇ ਮੁੰਡੇ ਲਖਵੀਰ ਸਿੰਘ ਤੇ ਸੁਖਵੀਰ ਬਾਹਰ ਖੜ੍ਹੇ ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸੀ। ਉਹਨਾਂ ਦੀ ਕੁੜੀ ਹਰਲੀਨ ਕੌਰ ਇੱਕ ਸੋਫੇ ਤੇ ਬੈਠ ਕੇ ਮੋਬਾਇਲ ਤੇ ਗੱਲਾਂ ਕਰ ਰਹੀ ਸੀ। ਬਿਸ਼ਨ ਸਿੰਘ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਉਸਦੇ ਪੈਰਾਂ ਕੋਲ ਬੈਠਾ ਉਹਨਾਂ ਦਾ ਨੌਕਰ ਰਾਹੁਲ ਛੇਤੀ ਨਾਲ ਉੱਠ ਕੇ ਕਹਿੰਦਾ, "ਸਰਦਾਰ ਜੀ ਨੂੰ ਹੋਸ਼ ਆ ਗਿਆ, ਰੱਬ ਦਾ ਲੱਖ ਲੱਖ ਸ਼ੁਕਰ ਹੈ।" ਫੇਰ ਆਪਣੀ ਪਤਨੀ ਸੋਨੀਆ ਨੂੰ ਦੇਖ ਕੇ ਕਹਿੰਦਾ, "ਸੋਨੀਆ, ਤੂੰ ਇੱਥੇ ਬੈਠ ਕੇ ਧਿਆਨ ਰੱਖੀਂ, ਮੈਂ ਹੁਣੇ ਡਾਕਟਰ ਨੂੰ ਬੁਲਾ ਕੇ ਲਿਆਉਂਦਾ ਹਾਂ।" ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕੋਲ ਖੜ੍ਹੀ ਰਾਹੁਲ ਦੀ ਪਤਨੀ ਸੋਨੀਆ ਬਿਸ਼ਨ ਸਿੰਘ ਨੂੰ ਦੇਖ ਕੇ ਪਰੇਸ਼ਾਨ ਹੋ ਰਹੀ ਸੀ। ਬਿਸ਼ਨ ਸਿੰਘ ਦੇ ਆਕਸੀਜਨ ਮਾਸਕ ਲੱਗਿਆ ਹੋਇਆ ਸੀ। ਉਹ ਸੋਨੀਆ ਨੂੰ ਦੇਖ ਕੇ ਕੁਝ ਕਹਿਣਾ ਚਾਹੁੰਦੇ ਸੀ, ਪਰ ਸੋਨੀਆ ਨੇ ਉਹਨਾਂ ਨੂੰ ਰੋਕਦੇ ਹੋਏ ਕਿਹਾ, "ਸਰਦਾਰ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਹੁਣੇ ਰਾਹੁਲ ਡਾਕਟਰ ਨੂੰ ਲੈ ਕੇ ਆਉਂਦਾ ਹੀ ਹੋਵੇਗਾ, ਉਦੋਂ ਤੱਕ ਤੁਸੀਂ ਕੁਝ ਨਾ ਬੋਲੋ।" ਪਰ ਬਿਸ਼ਨ ਸਿੰਘ ਦੀਆਂ ਨਜ਼ਰਾਂ ਆਪਣੇ ਬੱਚਿਆਂ ਨੂੰ ਲੱਭ ਰਹੀਆਂ ਸੀ। ਉਹਨਾਂ ਨੇ ਇੱਧਰ-ਉੱਧਰ ਵੇਖਿਆ ਤਾਂ ਉਹਨਾਂ ਦੀ ਕੁੜੀ ਹਰਲੀਨ ਕੌਰ ਕੁਰਸੀ ਤੇ ਬੈਠੀ ਹੋਈ ਦਿਖਾਈ ਦਿੱਤੀ। ਬਿਸ਼ਨ ਸਿੰਘ ਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਉਹਨਾਂ ਨੇ ਸੋਨੀਆ ਨੂੰ ਕਿਹਾ ਤਾਂ ਸੋਨੀਆ ਹਰਲੀਨ ਕੋਲ ਜਾ ਕੇ ਕਹਿੰਦੀ, "ਮੈਡਮ ਜੀ, ਸਰਦਾਰ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਹਨ, ਉਹਨਾਂ ਦੇ ਕੋਲ ਚੱਲੋ।" ਹਰਲੀਨ ਨੇ ਪਹਿਲਾਂ ਸੋਨੀਆ ਵੱਲ ਵੇਖਿਆ, ਫੇਰ ਆਪਣੇ ਪਿਤਾ ਵੱਲ ਵੇਖਿਆ, ਕਹਿੰਦੀ, "ਪਾਪਾ ਨੂੰ ਹੋਸ਼ ਆ ਗਿਆ? ਚਲੋ ਚੰਗੀ ਗੱਲ ਹੈ, ਪਰ ਅਜੇ ਤਾਂ ਮੈਂ ਜ਼ਰੂਰੀ ਕੰਮ ਕਰ ਰਹੀ ਹਾਂ, ਬਾਅਦ ਵਿੱਚ ਆਉਂਦੀ ਹਾਂ, ਤੂੰ ਚੱਲ ਉਦੋਂ ਡਾਕਟਰ ਨੂੰ ਬੁਲਾ ਕੇ ਲੈ ਆ।" ਹਰਲੀਨ ਦੀ ਗੱਲ ਸੁਣ ਕੇ ਬਿਸ਼ਨ ਸਿੰਘ ਨੂੰ ਬਹੁਤ ਬੁਰਾ ਲੱਗਿਆ, ਪਰ ਉਹ ਕੁਝ ਨਾ ਬੋਲੇ। ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਨੂੰ ਲੱਗਿਆ ਕਿ ਹਰਲੀਨ ਦੇ ਕੋਲ ਇੰਨਾ ਵੀ ਸਮਾਂ ਨਹੀਂ ਹੈ ਕਿ ਉਹ ਆਪਣੇ ਪਾਪਾ ਦੇ ਕੋਲ ਬੈਠ ਜਾਵੇ। ਸੋਨੀਆ ਬਿਸ਼ਨ ਸਿੰਘ ਦੀ ਹਾਲਤ ਸਮਝਦੀ ਸੀ। ਉਹ ਉਹਨਾਂ ਦੇ ਕੋਲ ਹੀ ਬੈਠ ਗਈ ਤੇ ਉਸਦਾ ਘਰ ਵਾਲਾ ਰਾਹੁਲ ਡਾਕਟਰ ਨੂੰ ਲੈ ਕੇ ਆ ਗਿਆ। ਡਾਕਟਰ ਵੀ ਬਿਸ਼ਨ ਸਿੰਘ ਦਾ ਚੈੱਕਅਪ ਕਰਨ ਤੋਂ ਬਾਅਦ ਸਿਸਟਰ ਨੂੰ ਦੇਖਭਾਲ ਕਰਨ ਨੂੰ ਕਹਿ ਕੇ ਬਾਹਰ ਚਲਾ ਗਿਆ। ਲਖਵੀਰ ਸਿੰਘ ਤੇ ਸੁਖਬੀਰ ਬਾਹਰ ਖੜ੍ਹੇ ਡਾਕਟਰ ਨੂੰ ਦੇਖ ਕੇ ਉਸ ਨਾਲ ਗੱਲਾਂ ਕਰਨ ਲੱਗੇ। ਰਾਹੁਲ ਨੇ ਬਿਸ਼ਨ ਸਿੰਘ ਦੇ ਕੋਲ ਬੈਠ ਕੇ ਕਿਹਾ, "ਸਰਦਾਰ ਜੀ, ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ, ਡਾਕਟਰ ਸਾਹਿਬ ਤੁਹਾਨੂੰ ਬਹੁਤ ਜਲਦੀ ਠੀਕ ਕਰ ਦੇਣਗੇ। ਤਾਂ ਬਿਸ਼ਨ ਸਿੰਘ ਨੇ ਉਸ ਨੂੰ ਦੇਖ ਕੇ ਮੁਸਕਰਾਇਆ, ਪਰੰਤੂ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹ ਕੁਝ ਸਮੇਂ ਦੇ ਮਹਿਮਾਨ ਹਨ। ਹਰਲੀਨ ਉੱਠ ਕੇ ਬਾਹਰ ਚਲੀ ਗਈ। ਦਵਾਈ ਦਾ ਅਸਰ ਹੋਣ ਲੱਗਿਆ। ਬਿਸ਼ਨ ਸਿੰਘ ਨੂੰ ਨੀਂਦ ਆਉਣ ਲੱਗੀ। ਉਹ ਸੌਂ ਗਏ ਤੇ ਰਾਹੁਲ ਨੇ ਆਪਣੀ ਪਤਨੀ ਸੋਨੀਆ ਨੂੰ ਹੌਲੀ ਜਿਹੇ ਕਿਹਾ, ਸੋਨੀਆ, ਘਰ ਜਾ ਕੇ ਸਰਦਾਰ ਜੀ ਲਈ ਕੁਝ ਬਣਾ ਕੇ ਲੈ ਆ, ਮੈਂ ਇੱਥੇ ਹੀ ਹਾਂ। ਬਿਸ਼ਨ ਸਿੰਘ ਸੁੱਤੇ ਹੋਏ ਸੀ, ਇਸ ਲਈ ਸੋਨੀਆ ਦੇ ਜਾਣ ਤੋਂ ਬਾਅਦ ਰਾਹੁਲ ਵੀ ਚਾਹ ਪੀਣ ਲਈ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਲਖਵੀਰ ਤੇ ਸੁਖਵੀਰ, ਉਹਨਾਂ ਦੀ ਭੈਣ ਹਰਲੀਨ ਕੌਰ ਬਿਸ਼ਨ ਸਿੰਘ ਦੇ ਕੋਲ ਆਏ ਅਤੇ ਆਰਾਮ ਨਾਲ ਗੱਲਾਂ ਕਰਨ ਲੱਗੇ। ਡਾਕਟਰ ਫੇਰ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਿਆ, ਦੇਖੋ, ਤੁਹਾਡੇ ਫਾਦਰ ਦੀ ਤਬੀਅਤ ਵਿੱਚ ਕੋਈ ਫਰਕ ਨਹੀਂ ਹੋ ਰਿਹਾ। ਉਹਨਾਂ ਨੂੰ ਦੂਜੀ ਵਾਰ ਹਾਰਟ ਅਟੈਕ ਆਇਆ, ਹਾਲਤ ਬਹੁਤ ਨਾਜ਼ੁਕ ਹੈ। ਸਾਨੂੰ ਪਤਾ ਹੈ ਡਾਕਟਰ ਸਾਹਿਬ, ਪਰ ਤੁਸੀਂ ਇਹ ਦੱਸੋ ਹੋਰ ਕਿੰਨੇ ਦਿਨ ਉਹਨਾਂ ਨੂੰ ਇੱਥੇ ਰਹਿਣਾ ਪਏਗਾ? ਲਖਵੀਰ ਸਿੰਘ ਨੇ ਡਾਕਟਰ ਤੋਂ ਪੁੱਛਿਆ। ਹਰਲੀਨ ਨੇ ਵੀ ਕਿਹਾ, ਹਾਂ ਡਾਕਟਰ ਸਾਹਿਬ, ਕਿੰਨੇ ਦਿਨ ਹੋ ਗਏ ਸਾਨੂੰ ਹਸਪਤਾਲ ਵਿੱਚ ਆਇਆਂ ਨੂੰ? ਸੁਖਵੀਰ ਨੇ ਕਿਹਾ। ਤਾਂ ਡਾਕਟਰ ਕਹਿੰਦਾ, ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿੰਨੇ ਦਿਨ ਹੋਰ ਲੱਗਣਗੇ, ਪਰ ਅਸੀਂ ਇਲਾਜ ਕਰ ਰਹੇ ਹਾਂ, ਤੁਸੀਂ ਪਰੇਸ਼ਾਨ ਨਾ ਹੋਵੋ। ਇੰਨਾ ਕਹਿ ਕੇ ਡਾਕਟਰ ਕਮਰੇ 'ਚੋਂ ਬਾਹਰ ਚਲਾ ਗਿਆ। ਡਾਕਟਰ ਤੇ ਆਪਣੇ ਬੱਚਿਆਂ ਦੀ ਆਵਾਜ਼ ਸੁਣ ਕੇ ਬਿਸ਼ਨ ਸਿੰਘ ਦੀ ਨੀਂਦ ਖੁੱਲ੍ਹ ਗਈ, ਪਰ ਫਿਰ ਵੀ ਅੱਖਾਂ ਬੰਦ ਕਰਕੇ ਲੇਟੇ ਰਹੇ। ਲਖਵੀਰ ਸਿੰਘ ਤੇ ਸੁਖਵੀਰ ਸਿੰਘ ਆਪਸ ਵਿੱਚ ਗੱਲਾਂ ਕਰਨ ਲੱਗੇ, ਇਹ ਕੀ ਮੁਸੀਬਤ ਹੈ, ਇਹ ਕਦੋਂ ਤੱਕ ਪਾਪਾ ਦੇ ਪਿੱਛੇ ਟਾਈਮ ਖਰਾਬ ਕਰਦੇ ਰਹਾਂਗੇ ਆਪਾਂ? ਤਾਂ ਸੁਖਵੀਰ ਸਿੰਘ ਨੇ ਕਿਹਾ, ਮੈਂ ਵੀ ਕੀ ਕਰ ਸਕਦਾ ਹਾਂ। ਹਰਲੀਨ ਨੇ ਆਪਣੀ ਚਿੰਤਾ ਜਤਾਉਂਦੇ ਹੋਏ ਕਿਹਾ, ਭਰਾ, ਮੈਂ ਤਾਂ ਕਹਿੰਦੀ ਆਂ ਪਾਪਾ ਨੂੰ ਪੁੱਛ ਲੈਂਦੇ ਹਾਂ, ਉਹਨਾਂ ਨੇ ਵਸੀਅਤ ਵਿੱਚ ਕੀ ਲਿਖਵਾਇਆ। ਹਰਲੀਨ ਆਪਣੇ ਭਰਾਵਾਂ ਦੀ ਗੱਲ ਸੁਣ ਕੇ ਬੋਲੀ ਤਾਂ ਲਖਵੀਰ ਸਿੰਘ ਨੇ ਹੱਸ ਕੇ ਕਿਹਾ, ਮੈਨੂੰ ਲੱਗਦਾ ਪਾਪਾ ਨੇ ਆਪਣੇ ਤਿੰਨਾਂ ਦੇ ਨਾਂ ਬਰਾਬਰ ਹਿੱਸੇ ਕੀਤੇ ਹੋਣੇ। ਆਪਣੇ ਬੱਚਿਆਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਬਿਸ਼ਨ ਸਿੰਘ ਦਾ ਸੀਨਾ ਛਾਲਣੀ ਹੋ ਗਿਆ। ਸੋਚਣ ਲੱਗਿਆ, ਕਿੰਨਾ ਸੁਖੀ ਪਰਿਵਾਰ ਹੁੰਦਾ ਸੀ ਮੇਰਾ।
ਆਪਣੇ ਤਿੰਨੇ ਬੱਚਿਆਂ ਨਾਲ ਕਿੰਨਾ ਮੋਹ ਸੀ, ਇੰਨਾ ਖੁਸ਼ ਰਹਿੰਦੇ ਸੀ। ਪਰ ਜਦੋਂ ਇਹਨਾਂ ਦੇ ਪਿਓ ਦੀ ਸਮੇਂ ਤੋਂ ਪਹਿਲਾਂ ਹੀ ਮੌਤ ਹੋ ਗਈ ਤਾਂ ਸਭ ਕੁਝ ਬਦਲ ਗਿਆ। ਲਖਵੀਰ ਸਿੰਘ, ਸੁਖਵੀਰ ਸਿੰਘ ਤੇ ਹਰਲੀਨ ਕੌਰ ਤਿੰਨੇ ਭੈਣ ਭਰਾ ਉਦੋਂ ਬਹੁਤ ਛੋਟੇ ਸੀ। ਤਿੰਨਾਂ ਬੱਚਿਆਂ ਨੂੰ ਇਕੱਠੇ ਸੰਭਾਲਣਾ ਕਿੰਨਾ ਔਖਾ ਸੀ। ਇਸ ਲਈ ਉਹਨਾਂ ਨੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਘਰ ਦੀ ਆਰਥਿਕ ਹਾਲਤ ਠੀਕ ਹੋਣ ਲੱਗੀ। ਤਿੰਨੇ ਬੱਚਿਆਂ ਨੂੰ ਚੰਗਾ ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਖੜ੍ਹੇ ਕੀਤਾ। ਉਹਨਾਂ ਦੇ ਵਿਆਹ ਕੀਤੇ, ਪਰ ਫਿਰ ਆਪਣੇ ਘਰ ਵਿੱਚ ਬਿਸ਼ਨ ਸਿੰਘ ਇਕੱਲੇ ਰਹਿ ਗਏ। ਬੱਚੇ ਅਲੱਗ-ਅਲੱਗ ਸ਼ਹਿਰਾਂ ਵਿੱਚ ਰਹਿਣ ਲੱਗੇ। ਸਿਰਫ ਦਿਨ ਤਿਉਹਾਰ 'ਤੇ ਹੀ ਆਉਂਦੇ ਸੀ। ਬਿਸ਼ਨ ਸਿੰਘ ਬੱਚਿਆਂ ਨੂੰ ਦੇਖਣ ਲਈ ਤਰਸ ਜਾਂਦੇ ਸੀ, ਪਰ ਬੱਚਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਰਾਹੁਲ ਬਿਸ਼ਨ ਸਿੰਘ ਦੇ ਘਰੇ ਕੰਮ ਕਰਨ ਵਾਲੀ ਸ਼ਾਂਤੀ ਦਾ ਮੁੰਡਾ ਸੀ। ਸ਼ਾਂਤੀ ਦੇ ਨਾਲ ਹੀ ਰਾਹੁਲ ਵੀ ਬਿਸ਼ਨ ਸਿੰਘ ਦੇ ਘਰੇ ਉਹਨਾਂ ਦੇ ਕੰਮ ਕਰਦਾ ਸੀ। ਉਸ ਨੂੰ ਵੀ ਬਿਸ਼ਨ ਸਿੰਘ ਨੇ ਆਪਣੇ ਪੁੱਤਾਂ ਦੀ ਤਰ੍ਹਾਂ ਹੀ ਪਿਆਰ ਕੀਤਾ ਸੀ। ਇਸ ਲਈ ਰਾਹੁਲ ਵੀ ਬਿਸ਼ਨ ਸਿੰਘ ਦੀ ਬਹੁਤ ਮੰਨਦਾ ਸੀ। ਰਾਹੁਲ ਤੇ ਸੋਨੀਆ ਹਮੇਸ਼ਾ ਬਿਸ਼ਨ ਸਿੰਘ ਦੇ ਨਾਲ ਰਹਿ ਕੇ ਉਹਨਾਂ ਦਾ ਬਹੁਤ ਖਿਆਲ ਰੱਖਦੇ। ਉਹਨਾਂ ਦੋਨਾਂ ਨੇ ਬਿਲਕੁਲ ਸਕੇ ਪੁੱਤ ਤੇ ਨੂੰਹ ਦੀ ਤਰ੍ਹਾਂ ਆਪਣਾ ਫਰਜ਼ ਨਿਭਾਇਆ ਸੀ। ਬਿਸ਼ਨ ਸਿੰਘ ਨੂੰ ਲੱਗਦਾ ਸੀ ਜਿਵੇਂ ਰਾਹੁਲ ਪਰਾਇਆ ਨਹੀਂ, ਸਗੋਂ ਉਸ ਦਾ ਆਪਣਾ ਹੀ ਪੁੱਤ ਹੋਵੇ। ਪਰ ਅੱਜ ਆਪਣੇ ਬੱਚਿਆਂ ਦੇ ਮੂੰਹੋਂ ਐਦਾਂ ਦੀਆਂ ਗੱਲਾਂ ਸੁਣ ਕੇ ਬਿਸ਼ਨ ਸਿੰਘ ਨੂੰ ਬਹੁਤ ਹੀ ਨਫ਼ਰਤ ਮਹਿਸੂਸ ਹੋ ਰਹੀ ਸੀ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੇ ਬੱਚਿਆਂ ਨੂੰ ਆਪਣੇ ਪਿਤਾ ਨਾਲ ਨਹੀਂ, ਉਸ ਦੀ ਜਾਇਦਾਦ ਨਾਲ ਪਿਆਰ ਹੈ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੋਨੀਆ ਘਰੋਂ ਖਾਣਾ ਲੈ ਕੇ ਆ ਗਈ। ਰਾਹੁਲ ਨੇ ਨਰਸ ਤੋਂ ਇਜਾਜ਼ਤ ਲੈ ਕੇ ਫਿਰ ਬਿਸ਼ਨ ਸਿੰਘ ਨੂੰ ਹੌਲੀ ਜਿਹੀ ਉਠਾਉਂਦੇ ਹੋਏ ਕਿਹਾ, "ਸਰਦਾਰ ਜੀ, ਉੱਠੋ, ਥੋੜ੍ਹਾ ਕੁਝ ਖਾ ਲਓ, ਨਹੀਂ ਤਾਂ ਤੁਹਾਡੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਜਾਏਗੀ।" ਰਾਹੁਲ ਦੀ ਆਵਾਜ਼ ਸੁਣਨ ਨਾਲ ਬਿਸ਼ਨ ਸਿੰਘ ਵਰਤਮਾਨ ਵਿੱਚ ਆ ਗਏ। ਉਹਨਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਰਾਹੁਲ ਉਸ ਦੇ ਪੈਰਾਂ ਦੇ ਕੋਲ ਬੈਠਾ ਹੋਇਆ ਸੀ। ਸੋਨੀਆ ਖਾਣਾ ਲੈ ਕੇ ਖੜ੍ਹੀ ਸੀ। ਉਹਨਾਂ ਨੇ ਸਾਰੇ ਕਮਰੇ ਵਿੱਚ ਨਿਗਾਹ ਮਾਰੀ। ਨਰਸ ਤੇ ਰਾਹੁਲ ਤੇ ਸੋਨੀਆ ਤੋਂ ਇਲਾਵਾ ਉੱਥੇ ਹੋਰ ਕੋਈ ਨਹੀਂ ਸੀ। ਉਹ ਸੋਚਣ ਲੱਗੇ, ਸ਼ਾਇਦ ਉਹ ਚਲੇ ਗਏ ਹੋਣਗੇ। ਰਾਹੁਲ ਬਿਸ਼ਨ ਸਿੰਘ ਦੇ ਮਨ ਦੀ ਹਾਲਤ ਸਮਝ ਰਿਹਾ ਸੀ। ਉਹਨੇ ਕਿਹਾ, "ਸਰਦਾਰ ਜੀ, ਤੁਸੀਂ ਛੋਟੇ ਸਰਦਾਰ ਜੀ ਤੇ ਦੀਦੀ ਹੋਰਾਂ ਨੂੰ ਲੱਭ ਰਹੇ ਹੋ ਨਾ?"
ਉਹ ਅਜੇ ਖਾਣਾ ਖਾਣ ਬਾਹਰ ਗਏ ਨੇ, ਥੋੜ੍ਹੀ ਦੇਰ ਤੱਕ ਆ ਜਾਣਗੇ, ਤੁਸੀਂ ਉਦੋਂ ਤੱਕ ਥੋੜ੍ਹਾ ਜਿਹਾ ਕੁਝ ਖਾ ਲਓ। ਤਾਂ ਬਿਸ਼ਨ ਸਿੰਘ ਸੋਨੀਆ ਦੀ ਮਦਦ ਨਾਲ ਉੱਠ ਕੇ ਆਪਣਾ ਮੂੰਹ ਬਣਾ ਕੇ ਹੌਲੀ ਜਿਹੀ ਕਹਿੰਦੇ, ਮੈਂ ਨਹੀਂ ਖਾਣਾ ਕੁਝ, ਤੁਸੀਂ ਖਾ ਲਓ। ਸਰਦਾਰ ਜੀ, ਐਵੇਂ ਕਿਵੇਂ ਨਹੀਂ ਖਾਣਾ ਤੁਸੀਂ? ਜੇ ਤੁਸੀਂ ਨਹੀਂ ਖਾਓਗੇ ਤਾਂ ਅਸੀਂ ਵੀ ਨਹੀਂ ਖਾਵਾਂਗੇ, ਥੋੜ੍ਹਾ ਜਿਹਾ ਤਾਂ ਖਾ ਲਓ, ਦਵਾਈ ਵੀ ਲੈਣੀ ਹੈ। ਰਾਹੁਲ ਨੂੰ ਜਿੱਦ ਕਰਦੇ ਵੇਖਿਆ ਤਾਂ ਕੋਲ ਖੜ੍ਹੀ ਸੋਨੀਆ ਕਹਿੰਦੀ, ਦੇਖੋ ਸਰਦਾਰ ਜੀ, ਤੁਹਾਨੂੰ ਕੁਝ ਤਾਂ ਖਾਣਾ ਹੀ ਪਵੇਗਾ, ਨਹੀਂ ਤਾਂ ਅਸੀਂ ਸਮਝਾਂਗੇ ਤੁਸੀਂ ਸਾਨੂੰ ਆਪਣਾ ਨਹੀਂ ਮੰਨਦੇ। ਰੋਟੀ ਦੀ ਇੱਕ ਬੁਰਕੀ ਤੋੜਦੇ ਹੋਏ ਸੋਨੀਆ ਨੇ ਕਿਹਾ ਤਾਂ ਬਿਸ਼ਨ ਸਿੰਘ ਮਨ੍ਹਾ ਨਾ ਕਰ ਸਕੇ। ਇੱਕ ਰੋਟੀ ਖਾ ਲਈ। ਚਲੋ ਸਰਦਾਰ ਜੀ, ਤੁਸੀਂ ਹੁਣ ਆਰਾਮ ਕਰੋ, ਕੋਈ ਲੋੜ ਹੋਈ ਤਾਂ ਸਾਨੂੰ ਬੁਲਾ ਲੈਣਾ, ਅਸੀਂ ਇੱਥੇ ਹੀ ਬਾਹਰ ਬੈਠੇ ਹਾਂ। ਖਾਣਾ ਖਾਣ ਤੋਂ ਬਾਅਦ ਰਾਹੁਲ ਤੇ ਸੋਨੀਆ ਨੇ ਕਿਹਾ। ਬਿਸ਼ਨ ਸਿੰਘ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬਸ ਦਵਾਈਆਂ ਲੈ ਕੇ ਬੈੱਡ 'ਤੇ ਲੰਮੇ ਪੈ ਗਏ। 2 ਦਿਨ ਇਸ ਤਰ੍ਹਾਂ ਹੀ ਲੰਘ ਗਏ। ਬਿਸ਼ਨ ਸਿੰਘ ਦੀ ਸਿਹਤ ਵਿੱਚ ਕੋਈ ਸੁਧਾਰ ਨਾ ਆਇਆ। ਰਾਹੁਲ ਕਹਿੰਦਾ, ਤੁਸੀਂ ਆਰਾਮ ਕਰੋ ਸਰਦਾਰ ਜੀ, ਕਹਿ ਕੇ ਉਹ ਨਿਕਲ ਆਇਆ। ਚੱਲ ਸੁਖਬੀਰ, ਪਾਪਾ ਨੂੰ ਮਿਲ ਕੇ ਆਉਂਦੇ ਹਾਂ, ਕੱਲ੍ਹ ਵੀ ਗੱਲ ਨਹੀਂ ਕੀਤੀ ਆਪਾਂ, ਲਖਵੀਰ ਨੇ ਕਿਹਾ। ਹਾਂ ਚੱਲ, ਹੁਣ ਵਧੀਆ ਮੌਕਾ ਹੈ। ਮੈਂ ਰਾਹੁਲ ਨੂੰ ਦਵਾਈ ਲੈਣ ਭੇਜ ਦਿੱਤਾ, ਹੁਣ ਕੋਈ ਪਰੇਸ਼ਾਨੀ ਨਹੀਂ ਹੈ। ਹਰਲੀਨ ਕੌਰ ਨੇ ਵੀ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ। ਸਾਰੇ ਭੈਣ ਭਰਾ ਬਿਸ਼ਨ ਸਿੰਘ ਦੇ ਕੋਲ ਆ ਕੇ ਬੈਠ ਗਏ। ਕਹਿੰਦੇ, ਪਾਪਾ ਕਿਵੇਂ ਹੋ ਤੁਸੀਂ? ਸੁਖਬੀਰ ਸਿੰਘ ਨੇ ਕਿਹਾ ਤਾਂ ਬਿਸ਼ਨ ਸਿੰਘ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਠੀਕ ਆਂ, ਅਸੀਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ। ਉਹ ਅਸੀਂ ਜਾਣਨਾ ਚਾਹੁੰਦੇ ਸੀ ਕਿ ਤੁਸੀਂ ਜੋ ਜ਼ਮੀਨ ਖਰੀਦੀ ਸੀ ਪਿਛਲੇ ਸਾਲ ਤੇ ਪੈਨਸ਼ਨ ਦੀ ਜੋ FD ਕਰਵਾਈ ਸੀ, ਉਹ ਕਿਹਦੇ ਨਾਂ 'ਤੇ ਕੀਤੀ ਹੈ? ਲਖਵੀਰ ਸਿੰਘ ਨੇ ਪੁੱਛ ਕੇ ਆਪਣੇ ਪਿਤਾ ਵੱਲ ਵੇਖਿਆ। ਬਿਸ਼ਨ ਸਿੰਘ ਆਪਣੇ ਬੱਚਿਆਂ ਦਾ ਅਸਲੀ ਰੂਪ ਦੇਖ ਕੇ ਆਪਣਾ ਮਨ ਪੱਕਾ ਕਰ ਚੁੱਕੇ ਸੀ। ਇਸ ਲਈ ਆਪਣੇ ਆਖਰੀ ਟਾਈਮ ਵਿੱਚ ਉਹ ਉਹਨਾਂ ਦੀ ਇਹ ਮਨਸਾ ਵੀ ਪੂਰੀ ਕਰ ਦੇਣਾ ਚਾਹੁੰਦੇ ਸੀ। ਵਸੀਅਤ ਜਾਣਨਾ ਚਾਹੁੰਦੇ ਹੋ ਨਾ ਤੁਸੀਂ? ਚਿੰਤਾ ਨਾ ਕਰੋ, ਥੋੜ੍ਹਾ ਜਿਹਾ ਰੁਕ ਕੇ ਬਿਸ਼ਨ ਸਿੰਘ ਨੇ ਕਿਹਾ। ਫਿਰ ਥੋੜ੍ਹਾ ਗੁੱਸੇ ਦੇ ਨਾਲ ਕਹਿੰਦੇ, ਵੈਸੇ ਵੀ ਮੇਰੇ ਜਾਣ ਤੋਂ ਬਾਅਦ ਤਾਂ ਪਤਾ ਲੱਗ ਹੀ ਜਾਵੇਗਾ। ਪਾਪਾ, ਸਾਡਾ ਇਹ ਮਤਲਬ ਨਹੀਂ ਸੀ, ਅਸੀਂ ਤਾਂ ਬਸ ਐਵੇਂ ਜਾਣਕਾਰੀ ਲਈ ਪੁੱਛ ਰਹੇ ਸੀ।
ਸੁਖਬੀਰ ਸਿੰਘ ਨੇ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਤਾਂ ਬਿਸ਼ਨ ਸਿੰਘ ਅੱਖਾਂ ਬੰਦ ਕਰਕੇ ਪੈ ਗਏ। ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ। ਅੱਛਾ ਪਾਪਾ, ਅਸੀਂ ਬਾਹਰ ਜਾਂਦੇ ਹਾਂ, ਤੁਸੀਂ ਆਰਾਮ ਕਰ ਲਓ, ਹਰਲੀਨ ਕੌਰ ਨੇ ਆਪਣੇ ਭਰਾਵਾਂ ਨੂੰ ਇਸ਼ਾਰਾ ਕਰਦੇ ਕਿਹਾ। ਤਿੰਨੇ ਭੈਣ-ਭਰਾ ਬਾਹਰ ਚਲੇ ਗਏ। ਕੁਝ ਦੇਰ ਬਾਅਦ ਵਕੀਲ ਆਇਆ ਤਾਂ ਉਸਨੂੰ ਕਹਿੰਦੇ, ਤੁਸੀਂ ਗੱਲ ਕਰ ਲਓ, ਅਸੀਂ ਬਾਹਰ ਹੀ ਬੈਠੇ ਹਾਂ। ਰਾਹੁਲ ਵਕੀਲ ਨੂੰ ਬਿਸ਼ਨ ਸਿੰਘ ਨੂੰ ਮਿਲਵਾਉਣ ਲਈ ਲੈ ਗਿਆ ਸੀ। ਵਕੀਲ ਬਿਸ਼ਨ ਸਿੰਘ ਦੀ ਜਾਣ-ਪਛਾਣ ਵਾਲਾ ਹੀ ਸੀ, ਇਸ ਲਈ ਬਿਸ਼ਨ ਸਿੰਘ ਨੇ ਵਸੀਅਤ ਬਣਾਉਣ ਲਈ ਵਕੀਲ ਨੂੰ ਬੁਲਾਇਆ ਸੀ। ਉਹ ਕਹਿੰਦਾ, ਭਰਾ ਜੀ ਬੋਲੋ, ਕਿਵੇਂ ਬੁਲਾਇਆ ਹੈ? ਵਕੀਲ ਨੇ ਬਿਸ਼ਨ ਸਿੰਘ ਨੂੰ ਕਿਹਾ ਤਾਂ ਬਿਸ਼ਨ ਸਿੰਘ ਬੋਲੇ, ਵਸੀਅਤ ਲਿਖਵਾਉਣੀ ਹੈ ਭਾਈ ਸਾਹਿਬ। ਉੱਧਰ ਡਾਕਟਰ ਦੇ ਕੈਬਨ ਵਿੱਚ ਬੈਠੇ ਭੈਣ-ਭਰਾਵਾਂ ਨੂੰ ਡਾਕਟਰ ਨੇ ਕਿਹਾ, ਦੇਖੋ, ਤੁਹਾਡੇ ਪਿਤਾ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਹੈ। ਮੈਨੂੰ ਨਹੀਂ ਲੱਗਦਾ ਉਹ ਜ਼ਿਆਦਾ ਸਮਾਂ ਜਿਉਂਦਾ ਰਹਿਣਗੇ। ਡਾਕਟਰ ਨੇ ਉਹਨਾਂ ਨੂੰ ਬਿਸ਼ਨ ਸਿੰਘ ਦੀ ਹਾਲਤ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ, ਪਰ ਉਹਨਾਂ ਨੇ ਡਾਕਟਰ ਦੀ ਗੱਲ ਦਾ ਕੋਈ ਧਿਆਨ ਨਾ ਦਿੱਤਾ। ਠੀਕ ਹੈ ਕਹਿ ਕੇ ਭੈਣ-ਭਰਾ ਬਾਹਰ ਆ ਗਏ, ਕਿਉਂਕਿ ਖੁਦ ਹੀ ਪਾਪਾ ਦੇ ਮਰਨ ਦਾ ਇੰਤਜ਼ਾਰ ਕਰ ਰਹੇ ਸੀ। ਰਾਤ ਦੇ ਟਾਈਮ ਬਿਸ਼ਨ ਸਿੰਘ ਅਚਾਨਕ ਬੋਲਣ ਲੱਗੇ, ਮੈਨੂੰ ਸਾਹ ਲੈਣ ਵਿੱਚ ਤਕਲੀਫ਼ ਹੋ ਰਹੀ ਹੈ। ਸਰਦਾਰ ਜੀ, ਸਰਦਾਰ ਜੀ, ਕੀ ਹੋਇਆ ਤੁਹਾਨੂੰ? ਬਿਸ਼ਨ ਸਿੰਘ ਦੀ ਆਵਾਜ਼ ਸੁਣਦੇ ਹੀ ਕੋਲ ਲੰਮਾ ਪਿਆ ਰਾਹੁਲ ਉੱਠ ਕੇ ਬਹਿ ਗਿਆ। ਰਾਹੁਲ, ਮੇਰੇ ਬੱਚਿਆਂ ਨੂੰ ਬੁਲਾ ਦੇ ਤਾਂ ਕਿ ਆਖਰੀ ਵਾਰ ਮੈਂ ਉਹਨਾਂ ਨੂੰ ਵੇਖ ਲਵਾਂ। ਰੁਕ-ਰੁਕ ਕੇ ਸਾਹ ਲੈ ਰਹੇ ਸੀ ਬਿਸ਼ਨ ਸਿੰਘ ਨੂੰ ਰਾਹੁਲ ਕਹਿੰਦਾ, ਸਰਦਾਰ ਜੀ, ਇਸ ਤਰ੍ਹਾਂ ਨਾ ਕਹੋ, ਆਪਾਂ ਹੁਣੇ ਡਾਕਟਰ ਨੂੰ ਬੁਲਾ ਲੈਂਦੇ ਹਾਂ। ਛੋਟੇ ਸਰਦਾਰ ਤੇ ਦੀਦੀ ਨੂੰ ਵੀ ਬੁਲਾ ਲੈਂਦੇ ਆਂ। ਰਾਹੁਲ ਭੱਜ ਕੇ ਕਮਰੇ ਵਿੱਚੋਂ ਬਾਹਰ ਆ ਗਿਆ। ਪਹਿਲਾਂ ਡਾਕਟਰ ਨੂੰ ਬੁਲਾਇਆ, ਫਿਰ ਉਹ ਵੇਟਿੰਗ ਰੂਮ ਵਿੱਚ ਤਿੰਨਾਂ ਭੈਣ-ਭਰਾਵਾਂ ਕੋਲ ਗਿਆ। ਕਹਿੰਦਾ, ਉੱਠੋ ਸਰਦਾਰ ਜੀ, ਵੱਡੇ ਸਰਦਾਰ ਜੀ। ਉਹ ਉਹਨਾਂ ਨੂੰ ਇੰਨਾ ਹੀ ਬੋਲ ਸਕਿਆ। ਉਸ ਦੀ ਗੱਲ ਨੂੰ ਵਿੱਚੇ ਹੀ ਕੱਟਦੇ ਸੁਖਬੀਰ ਸਿੰਘ ਗੁੱਸੇ ਨਾਲ ਕਹਿੰਦਾ, ਰਾਹੁਲ ਅੱਧੀ ਰਾਤ ਨੂੰ ਵੀ ਨਹੀਂ ਸਾਨੂੰ ਟਿਕਣ ਦਿੰਦਾ। ਰਾਹੁਲ ਕਹਿੰਦਾ, ਸਰਦਾਰ ਜੀ, ਵੱਡੇ ਸਰਦਾਰ ਜੀ ਦੀ ਹਾਲਤ ਠੀਕ ਨਹੀਂ ਹੈ, ਉਹ ਤੁਹਾਨੂੰ ਬੁਲਾ ਰਹੇ ਹਨ। ਚਲੋ ਨਾ, ਦੀਦੀ ਨੂੰ ਵੀ ਬੁਲਾ ਲਓ। ਕਹਿੰਦੇ ਰਾਹੁਲ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਪਾਪਾ ਦੀ ਹਾਲਤ ਠੀਕ ਨਹੀਂ ਹੈ? ਮੈਂ ਸੁਖਬੀਰ ਸਿੰਘ ਕਹਿੰਦਾ, ਮੈਂ ਫੋਨ ਕਰਦਾਂ, ਤੂੰ ਚੱਲ। ਸੁਖਬੀਰ ਸਿੰਘ ਨੇ ਕਿਹਾ, ਠੀਕ ਹੈ, ਜਲਦੀ ਆਉਣਾ ਸਰਦਾਰ, ਕਹਿ ਕੇ ਰਾਹੁਲ ਉੱਥੋਂ ਭੱਜਦੇ ਹੋਏ ਬਸੰਤ ਸਿੰਘ ਕੋਲ ਆ ਗਿਆ।
ਡਾਕਟਰ ਸਾਹਬ, ਦੱਸੋ ਨਾ ਸਰਦਾਰ ਜੀ ਨੂੰ ਇੰਨੀ ਤਕਲੀਫ਼ ਕਿਉਂ ਹੋ ਰਹੀ ਹੈ? ਉਹ ਢੰਗ ਨਾਲ ਕਿਉਂ ਨਹੀਂ ਬੋਲ ਰਹੇ? ਡਾਕਟਰ ਦੇ ਇੱਧਰ-ਉੱਧਰ ਹੁੰਦੇ ਬੋਲਿਆ। ਡਾਕਟਰ ਬਿਸ਼ਨ ਸਿੰਘ ਦਾ ਚੈੱਕਅਪ ਕਰਦਾ ਰਿਹਾ। ਉਹਨਾਂ ਦੀ ਨਬਜ਼ ਹੌਲੀ-ਹੌਲੀ ਚੱਲ ਰਹੀ ਸੀ। ਉੱਥੇ ਕੋਲ ਖੜ੍ਹੀ ਨਰਸ ਮਸ਼ੀਨ ਨੂੰ ਦੇਖ ਕੇ ਇੰਜੈਕਸ਼ਨ ਲਾ ਰਹੀ ਸੀ। ਡਾਕਟਰ, ਕੀ ਹੋਇਆ ਪਿਤਾ ਜੀ ਨੂੰ? ਸੁਖਬੀਰ ਸਿੰਘ ਵੀ ਦਰਵਾਜ਼ੇ 'ਤੇ ਆਉਂਦੇ ਬੋਲਿਆ। ਦੇਖੋ ਮਿਸਟਰ ਸੁਖਬੀਰ। ਮੈਂ ਪਹਿਲਾਂ ਹੀ ਕਿਹਾ ਸੀ ਕਿ ਤੁਹਾਡੇ ਫਾਦਰ ਦਾ ਆਖਰੀ ਸਮਾਂ ਆ ਗਿਆ। ਇਸ ਲਈ ਇਹਨਾਂ ਨੂੰ ਇੰਨੀ ਤਕਲੀਫ਼ ਹੋ ਰਹੀ ਹੈ। ਇਹ ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਸੀ। ਤੁਸੀਂ ਸਾਰੇ ਇਹਨਾਂ ਨੂੰ ਮਿਲ ਲਓ। ਬਾਕੀ ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਡਾਕਟਰ ਨੇ ਸੁਖਬੀਰ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ। ਜੀ ਡਾਕਟਰ ਸਾਹਬ, ਮੈਂ ਦੱਸ ਦਿੱਤਾ ਉਹਨਾਂ ਨੂੰ, ਉਹ ਆਉਂਦੇ ਹੀ ਹੋਣਗੇ। ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਹਰਲੀਨ ਕੌਰ ਤੇ ਲਖਵੀਰ ਆਉਣ ਵਾਲੇ ਹਨ। ਬਿਸ਼ਨ ਸਿੰਘ ਦੇ ਕੋਲ ਬਹਿੰਦੇ ਹੋਏ ਬੋਲਿਆ। ਬਿਸ਼ਨ ਸਿੰਘ ਨੇ ਸੁਖਬੀਰ ਦਾ ਹੱਥ ਫੜ ਲਿਆ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਓਨੇ ਚਿਰ ਨੂੰ ਲਖਵੀਰ ਸਿੰਘ ਤੇ ਹਰਲੀਨ ਕੌਰ ਘਰੋਂ ਆ ਗਏ ਤੇ ਬਿਸ਼ਨ ਸਿੰਘ ਦੇ ਦੋਨੇ ਪਾਸੇ ਖੜ੍ਹੇ ਹੋ ਗਏ। ਉਹਨਾਂ ਦੇ ਨਾਲ ਹੀ ਸੋਨੀਆ ਵੀ ਆ ਗਈ, ਜੋ ਰਾਹੁਲ ਦੇ ਨਾਲ ਖੜ੍ਹੀ ਹੋ ਗਈ। ਬਿਸ਼ਨ ਸਿੰਘ ਨੇ ਰਾਹੁਲ ਨੂੰ ਹੱਥ ਦੇ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ ਤਾਂ ਰਾਹੁਲ ਤੇ ਸੋਨੀਆ ਬਿਸ਼ਨ ਸਿੰਘ ਦੇ ਕੋਲ ਆ ਗਏ। ਬਿਸ਼ਨ ਸਿੰਘ ਨੇ ਰਾਹੁਲ ਦਾ ਹੱਥ ਫੜ ਕੇ ਕਿਹਾ, ਮੇਰੇ ਜਾਣ ਦਾ ਸਮਾਂ ਆ ਗਿਆ। ਹਮੇਸ਼ਾ ਖੁਸ਼ ਰਹਿਣਾ ਮੇਰੇ ਪਿਆਰੇ ਬੱਚਿਓ। ਕਹਿ ਕੇ ਬਿਸ਼ਨ ਸਿੰਘ ਨੇ ਆਪਣੇ ਆਖਰੀ ਸਾਹ ਲਏ। ਉਹਨਾਂ ਨੇ ਸਦਾ ਲਈ ਅੱਖਾਂ ਬੰਦ ਕਰ ਲਈਆਂ। ਸਰਦਾਰ ਜੀ ਚੁੱਪ ਕਿਉਂ ਹੋ ਗਏ? ਉਹਨਾਂ ਨੂੰ ਹਿਲਾਉਂਦੇ ਹੋਏ ਰਾਹੁਲ ਰੋਣ ਲੱਗ ਗਿਆ ਤਾਂ ਡਾਕਟਰ ਨੇ ਕਿਹਾ, ਸੁਖਬੀਰ ਸਿੰਘ ਜੀ, ਤੁਹਾਡੇ ਫਾਦਰ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਡਾਕਟਰ ਮਸ਼ੀਨਾਂ ਨੂੰ ਬੰਦ ਕਰਦੇ ਹੋਏ ਬਾਹਰ ਨਿਕਲ ਗਏ। ਸਾਨੂੰ ਪਾਪਾ ਜੀ ਨੂੰ ਹੁਣ ਘਰ ਲੈ ਕੇ ਜਾਣਾ ਚਾਹੀਦਾ, ਆਖਰੀ ਵਿਧੀ ਵਿਧਾਨ ਦੇ ਲਈ। ਹਰਲੀਨ ਨੇ ਆਪਣੇ ਭਰਾਵਾਂ ਨੂੰ ਕਿਹਾ। ਦੇਖੋ ਨਾ ਸੋਨੀਆ, ਸਰਦਾਰ ਜੀ ਆਪਾਂ ਨੂੰ ਛੱਡ ਕੇ ਚਲੇ ਗਏ। ਪਰ ਉਹ ਇਸ ਤਰ੍ਹਾਂ ਕਿਵੇਂ ਕਰ ਸਕਦੇ ਹਨ? ਪਹਿਲਾਂ ਸਾਡੇ ਮਾਪੇ ਸਾਨੂੰ ਛੱਡ ਕੇ ਚਲੇ ਗਏ, ਹੁਣ ਸਰਦਾਰ ਜੀ ਵੀ ਚਲੇ ਗਏ। ਰਾਹੁਲ ਰੋਂਦੇ ਹੋਏ ਕਹਿਣ ਲੱਗਿਆ ਤਾਂ ਸੋਨੀਆ ਉਸਨੂੰ ਸੰਭਾਲਣ ਲੱਗੀ। ਸੁਖਬੀਰ ਹਰਲੀਨ ਨੂੰ ਕਹਿੰਦਾ, ਮੈਂ ਡਾਕਟਰ ਦੇ ਨਾਲ ਗੱਲ ਕਰਕੇ ਬਿੱਲ ਕਲੀਅਰ ਕਰਕੇ ਆਉਂਦਾ ਹਾਂ, ਫੇਰ ਆਪਾਂ ਘਰ ਚੱਲਦੇ ਹਾਂ। ਸੁਖਬੀਰ ਨੇ ਕਿਹਾ ਤੇ ਬਾਹਰ ਚਲਾ ਗਿਆ। ਚੁੱਪ ਹੋ ਜਾ ਰਾਹੁਲ, ਕਦੋਂ ਦਾ ਰੋਈ ਜਾ ਰਿਹੈਂ? ਉਹ ਸਾਡੇ ਵੀ ਪਾਪਾ ਸੀ। ਹਰਲੀਨ ਕੌਰ ਝੁੰਝਲਾ ਕੇ ਰਾਹੁਲ ਨੂੰ ਕਹਿਣ ਲੱਗੀ।
ਫਿਰ ਆਪਣੇ ਘਰ ਵਾਲੇ ਨੂੰ ਪਾਪਾ ਬਾਰੇ ਫੋਨ 'ਤੇ ਦੱਸਣ ਲਈ ਬਾਹਰ ਨਿਕਲ ਗਈ। ਰਾਤ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦਿੱਤਾ। ਸਵੇਰ ਤੱਕ ਸਾਰੇ ਘਰੇ ਆ ਗਏ, ਪਰ ਹਰਲੀਨ ਦੇ ਘਰ ਵਾਲਾ ਤੇ ਉਸ ਦੀਆਂ ਦਰਾਣੀਆਂ ਜਠਾਣੀਆਂ ਵੀ ਆ ਗਈਆਂ। ਰਾਹੁਲ ਇਹਨਾਂ ਸਭ ਤੋਂ ਦੂਰ ਕੰਧ ਦੇ ਸਹਾਰੇ ਬੇਜਾਨ ਜਿਹਾ ਹੋਇਆ ਖੜ੍ਹਾ ਸੀ। ਉਸਦੇ ਹੰਝੂ ਸੁੱਕਣ ਦਾ ਨਾਂ ਨਹੀਂ ਲੈ ਰਹੇ ਸੀ। ਰਾਹੁਲ ਦੀ ਘਰਵਾਲੀ ਸੋਨੀਆ ਲੋਕਾਂ ਨੂੰ ਪਾਣੀ ਪਿਆ ਰਹੀ ਸੀ। "ਬੇਟਾ, ਸ਼ਮਸ਼ਾਨ ਘਾਟ ਜਾਣ ਦਾ ਸਮਾਂ ਹੋ ਗਿਆ, ਇਸ ਲਈ ਚੱਲੋ।" ਕਿਸੇ ਬਜ਼ੁਰਗ ਨੇ ਸੁਖਵੀਰ ਤੇ ਲਖਵੀਰ ਨੂੰ ਕਿਹਾ। "ਆਏ ਬਾਬਾ ਜੀ।" ਸੁਖਵੀਰ ਨੇ ਕਿਹਾ। ਲਖਵੀਰ ਤੇ ਹਰਲੀਨ ਦੇ ਘਰ ਵਾਲਾ ਬਿਸ਼ਨ ਸਿੰਘ ਦੀ ਮ੍ਰਿਤਕ ਦੇਹ ਨੂੰ ਉਠਾਉਣ ਲਈ ਤਿਆਰ ਸੀ। "ਚੌਥਾ ਮੋਢਾ ਕੌਣ ਦੇਵੇਗਾ?" ਇੱਕ ਬਜ਼ੁਰਗ ਨੇ ਕਿਹਾ ਤਾਂ ਸੋਨੀਆ ਰਾਹੁਲ ਨੂੰ ਅੱਗੇ ਲਿਆ ਕੇ ਕਹਿੰਦੀ, "ਛੋਟੇ ਸਰਦਾਰ ਜੀ, ਇਹਨਾਂ ਨੂੰ ਆਪਣੇ ਨਾਲ ਸਰਦਾਰ ਜੀ ਨੂੰ ਮੋਢਾ ਦੇਣ ਦਿਓ।" ਸੋਨੀਆ ਰਾਹੁਲ ਨੂੰ ਸਾਹਮਣੇ ਕਰਦੇ ਬੋਲੀ ਤਾਂ ਲਖਵੀਰ ਕਹਿੰਦਾ, "ਠੀਕ ਐ, ਵੈਸੇ ਵੀ ਸਾਡੇ ਪਿਤਾ ਨੂੰ ਕਦੇ-ਕਦੇ ਪਾਪਾ ਜੀ ਹੀ ਬੋਲਿਆ ਕਰਦਾ ਸੀ, ਤਾਂ ਇਹ ਵੀ ਕਰ ਸਕਦਾ।" ਸੁਖਵੀਰ ਸਿੰਘ ਨੇ ਵੀ ਰਾਹੁਲ ਦੇ ਲਈ ਸਹਿਮਤੀ ਜਤਾਈ ਤਾਂ ਰਾਹੁਲ ਵੀ ਉਹਨਾਂ ਨੂੰ ਮੋਢਾ ਦੇਣ ਲਈ ਅੱਗੇ ਆ ਗਿਆ। "ਰੁਕੋ ਸੁਖਵੀਰ ਸਿੰਘ ਜੀ।" ਦਰਵਾਜ਼ੇ 'ਤੇ ਖੜ੍ਹਾ ਵਕੀਲ ਆਪਣੇ ਹੱਥ ਵਿੱਚ ਕੁਝ ਪੇਪਰ ਲੈ ਕੇ ਬੋਲਿਆ। "ਅੰਕਲ ਤੁਸੀਂ?" ਤਾਂ ਵਕੀਲ ਕਹਿੰਦਾ, "ਬਿਸ਼ਨ ਸਿੰਘ ਭਰਾ ਦੀ ਮੌਤ ਦਾ ਬਹੁਤ ਦੁੱਖ ਹੋਇਆ, ਪਰ ਮੈਂ ਹੁਣ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਜੋ ਮੈਨੂੰ ਉਹਨਾਂ ਨੇ ਕਿਹਾ ਸੀ।" ਲਖਵੀਰ ਸਿੰਘ ਕਹਿੰਦਾ, "ਹਾਂਜੀ ਦੱਸੋ ਕੀ ਕਿਹਾ ਸੀ ਪਿਤਾ ਜੀ ਨੇ?" ਲਖਵੀਰ ਸਿੰਘ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਤਾਂ ਵਕੀਲ ਕਹਿੰਦਾ, "ਬੇਟਾ, ਤੁਹਾਡੇ ਪਿਤਾ ਜੀ ਦਾ ਕਹਿਣਾ ਸੀ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵਸੀਅਤ ਪੜ੍ਹ ਕੇ ਸੁਣਾਵਾਂ।" ਹੱਥ ਵਿੱਚ ਵੱਡਾ ਪੇਪਰ ਬਾਹਰ ਕੱਢਦੇ ਹੋਏ ਵਕੀਲ ਅੰਕਲ ਬੋਲੇ ਤਾਂ ਵਸੀਅਤ ਦਾ ਨਾਂ ਸੁਣ ਕੇ ਸੁਖਵੀਰ, ਹਰਲੀਨ ਤੇ ਲਖਵੀਰ ਤਿੰਨੇ ਭੈਣ ਭਰਾਵਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਹਰਲੀਨ ਦੀਆਂ ਦਰਾਣੀਆਂ ਜਠਾਣੀਆਂ ਵੀ ਇੱਕ ਦੂਜੇ ਦੇ ਵੱਲ ਵੇਖ ਕੇ ਮੁਸਕਰਾਉਣ ਲੱਗੀਆਂ। ਹਰਲੀਨ ਕਹਿੰਦੀ, "ਦੱਸੋ ਅੰਕਲ।" ਵਕੀਲ ਨੇ ਪੜ੍ਹਨਾ ਸ਼ੁਰੂ ਕੀਤਾ, "ਮੈਂ ਬਿਸ਼ਨ ਸਿੰਘ ਆਪਣੇ ਹੋਸ਼ ਹਵਾਸ ਵਿੱਚ ਵਕੀਲ ਤੋਂ ਇਹ ਵਸੀਅਤ ਲਿਖਵਾ ਰਿਹਾ ਹਾਂ। ਮੇਰੇ ਜਾਣ ਦੇ ਬਾਅਦ ਮੇਰੇ ਬੱਚਿਆਂ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ। ਮੈਂ ਆਪਣੀ ਸ਼ਹਿਰ ਵਾਲੀ ਜ਼ਮੀਨ ਆਪਣੇ ਵੱਡੇ ਮੁੰਡੇ ਲਖਵੀਰ ਸਿੰਘ ਦੇ ਨਾਂ ਕਰਦਾ ਹਾਂ।" ਵਕੀਲ ਅੰਕਲ ਬੋਲ ਕੇ ਚੁੱਪ ਹੋ ਗਏ। "ਸ਼ਹਿਰ ਵਾਲੀ ਜ਼ਮੀਨ?" ਲਖਵੀਰ ਸਿੰਘ ਦੀ ਪਤਨੀ ਖੁਸ਼ ਹੋ ਕੇ ਬੋਲੀ।
ਫਿਰ ਮਾਹੌਲ ਨੂੰ ਦੇਖਦੇ ਹੋਏ ਚੁੱਪ ਹੋ ਗਈ। ਅੱਗੇ ਇਸ ਵਿੱਚ ਲਿਖਿਆ, ਬੈਂਕ ਵਿੱਚ ਜੋ 3 ਲੱਖ ਦੀ FD ਕਰਵਾਈ ਹੈ, ਉਸ ਦਾ ਹੱਕ ਸੁਖਬੀਰ ਹੈ ਤੇ ਸਾਰੇ ਗਹਿਣੇ ਹਰਲੀਨ ਦੇ ਨਾਂ 'ਤੇ। ਫਿਰ ਵਕੀਲ ਅੰਕਲ ਚੁੱਪ ਹੋ ਗਏ। ਸੁਖਬੀਰ ਤੇ ਹਰਲੀਨ ਆਪਣੇ ਹਿੱਸੇ ਨੂੰ ਸੁਣ ਕੇ ਖੁਸ਼ ਹੋ ਗਏ। ਠੀਕ ਹੈ, ਫਿਰ ਅੱਗੇ ਕੀ ਲਿਖਿਆ? ਲਖਵੀਰ ਸਿੰਘ ਨੇ ਪੁੱਛਿਆ ਤਾਂ ਵਕੀਲ ਨੇ ਕਿਹਾ, ਬਿਸ਼ਨ ਸਿੰਘ ਨੇ ਇਹ ਘਰ ਰਾਹੁਲ ਦੇ ਨਾਮ ਕੀਤਾ ਹੈ। ਰਾਹੁਲ ਦੇ ਨਾਮ ਕਿਉਂ ਕੀਤਾ? ਕਿਉਂ ਕੀਤਾ? ਲਖਵੀਰ, ਸੁਖਬੀਰ ਤੇ ਹਰਲੀਨ ਤਿੰਨੇ ਭੈਣ-ਭਰਾ ਇਕੱਠੇ ਹੈਰਾਨ ਹੋ ਕੇ ਬੋਲੇ। ਵਕੀਲ ਕਹਿੰਦਾ, ਮੈਂ ਇਸ ਦੇ ਬਾਰੇ ਨਹੀਂ ਜਾਣਦਾ, ਪਰ ਇਸ ਵਿੱਚ ਕੋਈ ਬਦਲਾਵ ਨਹੀਂ ਕੀਤਾ ਜਾਏਗਾ ਤੇ ਸਬੂਤ ਦੇ ਤੌਰ 'ਤੇ ਇਸ ਕਾਗਜ਼ ਦੀ ਇੱਕ-ਇੱਕ ਕਾਪੀ ਤੁਹਾਨੂੰ ਚਾਰਾਂ ਨੂੰ ਦਿੱਤੀ ਜਾਂਦੀ ਹੈ। ਵਕੀਲ ਸਾਹਿਬ ਨੇ ਉਹਨਾਂ ਸਾਰੇ ਪੇਪਰਾਂ ਨੂੰ ਲਖਵੀਰ ਸਿੰਘ ਵੱਲ ਕਰਦੇ ਹੋਏ ਕਿਹਾ, ਦੇਖੋ ਬੇਟਾ, ਹੁਣ ਇਹ ਵਸੀਅਤ ਹੈ ਤੇ ਬਾਅਦ ਵਿੱਚ ਦੇਖਦੇ ਰਹਿਣਾ। ਅੰਤਿਮ ਸੰਸਕਾਰ ਦਾ ਸਮਾਂ ਨਿਕਲਦਾ ਜਾ ਰਿਹਾ ਹੈ, ਹੁਣ ਉਹ ਇਸ ਤੋਂ ਜ਼ਿਆਦਾ ਜ਼ਰੂਰੀ ਹੈ। ਬਜ਼ੁਰਗਾਂ ਨੇ ਆਖਿਆ ਤਾਂ ਲਖਵੀਰ ਅਣਮੰਨੇ ਮਨ ਨਾਲ ਕਹਿੰਦਾ, ਚਲੋ। ਤੇ ਸਾਰੇ ਸ਼ਮਸ਼ਾਨ ਘਾਟ ਵੱਲ ਚੱਲ ਪਏ। ਬਿਸ਼ਨ ਸਿੰਘ ਨੂੰ ਅੰਤਿਮ ਵਿਦਾਈ ਦੇ ਕੇ ਸਾਰੇ ਘਰ ਆਉਣ ਤੋਂ ਬਾਅਦ ਵਸੀਅਤ 'ਤੇ ਚਰਚਾ ਕਰਨ ਲੱਗੇ। ਇਹ ਵੀ ਕੋਈ ਗੱਲ ਹੋਈ? ਪਿਤਾ ਜੀ ਨੇ ਇਹ ਘਰ ਆਪਣੇ ਬੱਚਿਆਂ ਨੂੰ ਨਾ ਦੇ ਕੇ ਉਸ ਰਾਹੁਲ ਨੂੰ ਦੇ ਦਿੱਤਾ? ਹਰਲੀਨ ਗੁੱਸੇ ਨਾਲ ਬੋਲੀ ਤੇ ਹਾਂ, ਜੇ ਦੇਣਾ ਹੀ ਸੀ ਤਾਂ ਆਪਣੇ ਜਵਾਈ ਜਾਂ ਨੂੰਹ ਦੇ ਨਾਮ ਕਰ ਦਿੰਦੇ, ਪਰ ਨਹੀਂ, ਉਹਨਾਂ ਨੇ ਤਾਂ ਇੰਨਾ ਵੱਡਾ ਘਰ ਨੌਕਰ ਦੇ ਹਵਾਲੇ ਕਰ ਦਿੱਤਾ। ਲਖਵੀਰ ਦੀ ਪਤਨੀ ਨੇ ਮੂੰਹ ਬਣਾਉਂਦੀ ਹੋਈ ਨੇ ਕਿਹਾ, ਜੀਜਾ ਜੀ ਬਿਲਕੁਲ ਸਹੀ ਕਹਿ ਰਹੇ ਨੇ। ਮੈਂ ਵੀ ਪੁੱਛਦੀ ਆਂ, ਆਖਰਕਾਰ ਪਿਤਾ ਜੀ ਨੇ ਇਸ ਤਰ੍ਹਾਂ ਕਿਉਂ ਕੀਤਾ? ਛੋਟੀ ਨੂੰਹ ਨੇ ਚਿੜਦੇ ਹੋਏ ਕਿਹਾ ਤਾਂ ਵੱਡੀ ਨੂੰਹ ਨੇ ਕੋਲ ਬੈਠਦੇ ਹੋਏ ਕਿਹਾ, ਇਹ ਸੋਚ ਕੇ ਵੀ ਕੀ ਫਾਇਦਾ, ਫਿਰ ਇਹ ਘਰ ਰਾਹੁਲ ਤੋਂ ਕਿਵੇਂ ਲੈਣਾ ਹੈ, ਇਸ 'ਤੇ ਵਿਚਾਰ ਕਰੋ। ਇਹ ਘਰ ਆਪਾਂ ਵਾਪਸ ਨਹੀਂ ਲੈ ਸਕਦੇ। ਸੁਣਿਆ ਤੁਸੀਂ ਸਾਰਿਆਂ ਨੇ? ਸਮਝ ਲਓ, ਇਹ ਘਰ ਕਦੇ ਆਪਣਾ ਹੈ ਹੀ ਨਹੀਂ ਸੀ। ਸੁਖਬੀਰ ਜੋ ਕਦੋਂ ਦਾ ਸਭ ਦੀਆਂ ਗੱਲਾਂ ਸੁਣ ਰਿਹਾ ਸੀ, ਆਖਰਕਾਰ ਗੁੱਸੇ ਨਾਲ ਬੋਲਿਆ, ਕੀ ਹੋਇਆ? ਤੁਸੀਂ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ? ਸੁਖਬੀਰ ਨੇ ਗੁੱਸੇ ਨੂੰ ਇੱਕ ਪਾਸੇ ਕਰਦੇ ਹੋਏ ਕਿਹਾ, ਹਰਲੀਨ, ਤੁਸੀਂ ਸਾਰੇ ਸਮਝ ਕਿਉਂ ਨਹੀਂ ਰਹੇ? ਵਕੀਲ ਨੇ ਕੀ ਕਿਹਾ ਸੀ ਆਪਾਂ ਨੂੰ ਕਿ ਅਸੀਂ ਇਸ ਵਿੱਚ ਕੋਈ ਬਦਲਾਵ ਨਹੀਂ ਕਰ ਸਕਦੇ। ਸੁਖਬੀਰ ਨੇ ਕਿਹਾ ਤਾਂ ਹਰਲੀਨ ਅਫ਼ਸੋਸ ਨਾਲ ਬੋਲੀ, ਤਾਂ ਕੀ ਆਪਾਂ ਇਸ ਘਰ ਨੂੰ ਭੁੱਲ ਜਾਈਏ?
ਤਾਂ ਫਿਰ ਅਸੀਂ ਵੀ ਕੀ ਕਰ ਸਕਦੇ ਆਂ?" ਸੁਖਬੀਰ ਨੇ ਕਿਹਾ ਤੇ ਬਾਹਰ ਚਲਾ ਗਿਆ। "ਹੁਣ ਜਦੋਂ ਆਪਣਾ ਕੋਈ ਫ਼ਾਇਦਾ ਨਹੀਂ ਹੈ ਤਾਂ ਇੱਥੇ ਰੁਕਣ ਦਾ ਕੀ ਮਤਲਬ? ਭੋਗ ਦੇ ਅਗਲੇ ਦਿਨ ਆਪਾਂ ਸਾਰੇ ਇੱਥੋਂ ਚਲੇ ਜਾਵਾਂਗੇ।" ਉੱਥੇ ਇੱਕ ਪਾਸੇ ਬੈਠੇ ਰਾਹੁਲ ਨੇ ਕਿਹਾ, "ਸੋਨੀਆ, ਸਰਦਾਰ ਜੀ ਆਪਾਂ ਨੂੰ ਇਕੱਲੇ ਛੱਡ ਕੇ ਚਲੇ ਗਏ ਹਨ। ਦੀਦੀ ਤੇ ਛੋਟੇ ਸਰਦਾਰ ਜੀ ਤਾਂ ਪਹਿਲਾਂ ਹੀ ਆਪਾਂ ਨੂੰ ਪਸੰਦ ਨਹੀਂ ਕਰਦੇ ਸੀ। ਹੁਣ ਆਪਾਂ ਕੀ ਕਰਾਂਗੇ, ਕਿੱਥੇ ਜਾਵਾਂਗੇ? ਆਪਾਂ ਤਾਂ ਦੁਬਾਰਾ ਅਨਾਥ ਹੋ ਗਏ।" ਸੋਨੀਆ ਕਹਿੰਦੀ, "ਤੁਸੀਂ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ? ਦੇਖੋ ਨਾ, ਸਰਦਾਰ ਜੀ ਨੇ ਆਪਣੇ ਪਿੱਛੋਂ ਵੀ ਤਾਂ ਆਪਣਾ ਜੁਗਾੜ ਕੀਤਾ। ਉਹਨਾਂ ਨੇ ਇਹ ਘਰ ਤੁਹਾਨੂੰ ਦੇ ਦਿੱਤਾ।" ਸੋਨੀਆ ਨੇ ਕਿਹਾ, "ਇਹ ਸਭ ਕਹਿ ਰਹੇ ਨੇ, ਪਰ ਆਪਾਂ ਨੂੰ ਨਹੀਂ ਚਾਹੀਦਾ ਇਹ ਘਰ। ਇਸ ਘਰ ਦਾ ਆਪਾਂ ਨੂੰ ਕੋਈ ਲਾਲਚ ਨਹੀਂ। ਜਿਸ ਨੂੰ ਚਾਹੀਦਾ ਰੱਖ ਲਵੇ।" ਰਾਹੁਲ ਖਿਝ ਕੇ ਬੋਲਿਆ, "ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ। ਤੁਸੀਂ ਸੋਚੋ, ਸਰਦਾਰ ਜੀ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ ਇਸ ਘਰ ਨਾਲ। ਉਹ ਵੀ ਤਾਂ ਇਹੀ ਚਾਹੁੰਦੇ ਸੀ, ਇਸ ਘਰ ਵਿੱਚ ਸਿਰਫ਼ ਤੁਸੀਂ ਰਹੋ, ਤਾਂ ਕਿ ਉਹ ਤੁਹਾਨੂੰ ਕਦੇ ਇਕੱਲੇ ਦਾ ਅਹਿਸਾਸ ਨਾ ਹੋਵੇ।" ਸੋਨੀਆ ਨੇ ਕਿਹਾ ਤਾਂ ਰਾਹੁਲ ਆਪਣੇ ਹੰਝੂ ਪੂੰਝਦਾ ਹੋਇਆ ਕਹਿੰਦਾ, "ਸੋਨੀਆ, ਤੂੰ ਸਹੀ ਕਹਿ ਰਹੀ ਐਂ। ਸਰਦਾਰ ਜੀ ਨੇ ਤਾਂ ਆਪਾਂ ਨੂੰ ਇੰਨੀ ਵੱਡੀ ਜਾਇਦਾਦ ਦੇ ਦਿੱਤੀ ਹੈ, ਆਪਾਂ ਧਿਆਨ ਹੀ ਨਹੀਂ ਦਿੱਤਾ।" ਸੋਨੀਆ ਦੀ ਗੱਲ ਨਾਲ ਰਾਹੁਲ ਬਹੁਤ ਹੱਦ ਤੱਕ ਸਹਿਮਤ ਸੀ। ਬਿਸ਼ਨ ਸਿੰਘ ਦੇ ਭੋਗ ਦਾ ਦਿਨ ਆ ਗਿਆ ਸੀ। ਸਾਰੇ ਰਿਸ਼ਤੇਦਾਰ ਆਏ ਤੇ ਭੋਗ ਤੋਂ ਬਾਅਦ ਆਪਣੇ-ਆਪਣੇ ਘਰ ਚਲੇ ਗਏ। "ਛੋਟੇ ਸਰਦਾਰ ਜੀ, ਤੁਸੀਂ ਵੀ ਜਾ ਰਹੇ ਹੋ? ਇੱਥੇ ਰਹੋ ਨਾ।" ਰਾਹੁਲ ਨੇ ਕਿਹਾ। "ਨਹੀਂ, ਹੁਣ ਸਾਨੂੰ ਚੱਲਣਾ ਚਾਹੀਦਾ। ਵੈਸੇ ਵੀ ਬਹੁਤ ਛੁੱਟੀਆਂ ਹੋ ਗਈਆਂ ਨੇ।" ਸੁਖਬੀਰ ਆਪਣਾ ਸਮਾਨ ਗੱਡੀ ਵਿੱਚ ਰੱਖਦੇ ਹੋਏ ਬੋਲਿਆ। "ਪਰ ਛੋਟੇ ਸਰਦਾਰ ਜੀ, ਕੱਲ੍ਹ ਹੀ ਤਾਂ ਭੋਗ ਪਿਆ, ਤੁਸੀਂ ਅੱਜ ਹੀ ਜਾ ਰਹੇ ਹੋ? ਕੁਝ ਦਿਨ ਹੋਰ ਰੁਕ ਜਾਂਦੇ।" ਰਾਹੁਲ ਨੇ ਕਿਹਾ ਤਾਂ ਹਰਲੀਨ ਮੂੰਹ ਬਣਾਉਂਦੇ ਹੋਏ ਕਹਿੰਦੀ, "ਕਿਉਂ ਰੁਕੀਏ ਅਸੀਂ ਇੱਥੇ? ਪਾਪਾ ਨੇ ਘਰ ਤੈਨੂੰ ਦੇ ਦਿੱਤਾ, ਤੂੰ ਖੁਸ਼ ਰਹਿ, ਤੈਨੂੰ ਹੋਰ ਕੀ ਚਾਹੀਦਾ?" ਹਰਲੀਨ ਦੀ ਗੱਲ ਰਾਹੁਲ ਨੂੰ ਚੰਗੀ ਨਹੀਂ ਲੱਗੀ, ਪਰ ਉਹ ਚੁੱਪ ਰਿਹਾ। ਕਹਿੰਦਾ, "ਦੀਦੀ, ਤੁਹਾਨੂੰ ਰੁਕਣ ਨੂੰ ਇਸ ਲਈ ਕਹਿ ਰਿਹਾ ਕਿਉਂਕਿ ਸਰਦਾਰ ਜੀ ਦੇ ਜਾਣ ਤੋਂ ਬਾਅਦ ਘਰ ਵੈਸੇ ਵੀ ਸੁੰਨਸਾਨ ਹੋ ਗਿਆ। ਜੇ ਤੁਸੀਂ ਵੀ ਚਲੇ ਜਾਓਗੇ ਤਾਂ ਘਰ ਖਾਲੀ ਹੋ ਜਾਵੇਗਾ, ਉਹ ਚੰਗਾ ਨਹੀਂ ਲੱਗੇਗਾ।" ਸੋਨੀਆ ਨੇ ਗੱਲ ਸੰਭਾਲੀ।
ਦੇਖੋ, ਨੌਕਰਾਂ ਵਾਂਗ ਰਹੋ, ਕੀ ਚੰਗਾ ਲੱਗੇਗਾ ਕੀ ਨਹੀਂ, ਸਾਨੂੰ ਸਮਝਾਉਣ ਦੀ ਲੋੜ ਨਹੀਂ ਹੈ।" ਸੋਨੀਆ ਦੀ ਗੱਲ ਨੂੰ ਵਿੱਚ ਹੀ ਕੱਟਦੇ ਹੋਏ ਲਖਵੀਰ ਸਿੰਘ ਬੇਰੁਖ਼ੀ ਨਾਲ ਬੋਲਿਆ। "ਨਹੀਂ ਛੋਟੇ ਸਰਦਾਰ ਜੀ, ਸਾਡਾ ਇਹ ਮਤਲਬ ਨਹੀਂ ਸੀ।" ਸੋਨੀਆ ਨੇ ਸਿਰ ਹੇਠਾਂ ਕਰਕੇ ਕਿਹਾ। "ਸਰਦਾਰ ਜੀ ਚਲੇ ਗਏ ਤਾਂ ਉਸਦੇ ਨਾਲ-ਨਾਲ ਦੀਦੀ ਤੇ ਛੋਟੇ ਸਰਦਾਰ ਜੀ ਵਾਲੇ ਵੀ ਰਿਸ਼ਤੇ ਖ਼ਤਮ ਹੀ ਸਮਝੋ। ਹੁਣ ਜਾਓ ਇੱਥੋਂ, ਚੁੱਪ ਹੋ ਜਾਓ, ਐਵੇਂ ਦਿਮਾਗ ਨਾ ਖਾਓ।" ਹਰਲੀਨ ਨੇ ਸੋਨੀਆ ਤੇ ਰਾਹੁਲ ਨੂੰ ਡਾਂਟਦੇ ਹੋਏ ਕਿਹਾ। ਭੈਣ-ਭਰਾ ਗੁੱਸੇ ਨਾਲ ਆਪਣੇ-ਆਪਣੇ ਘਰਾਂ ਨੂੰ ਨਿਕਲ ਗਏ। ਰਾਹੁਲ ਤੇ ਸੋਨੀਆ ਉਹਨਾਂ ਨੂੰ ਜਾਂਦੇ ਵੇਖਦੇ ਰਹੇ। ਸਮਾਂ ਇਸ ਤਰ੍ਹਾਂ ਹੀ ਲੰਘ ਗਿਆ। ਹੁਣ ਬਿਸ਼ਨ ਸਿੰਘ ਦੀ ਮੌਤ ਹੋਈ ਨੂੰ 2 ਸਾਲ ਹੋ ਗਏ ਸੀ, ਪਰ ਉਹ ਤਿੰਨੇ ਭੈਣ-ਭਰਾ ਫੇਰ ਕਦੇ ਵਾਪਸ ਨਾ ਆਏ। ਘਰ ਨਾ ਮਿਲਣ ਦਾ ਗੁੱਸਾ ਉਹਨਾਂ ਨੂੰ ਹਜੇ ਵੀ ਹੈ। ਰਾਹੁਲ ਤੇ ਸੋਨੀਆ ਬਿਸ਼ਨ ਸਿੰਘ ਦੇ ਘਰ ਵਿੱਚ ਰਹਿ ਰਿਹਾ, ਪਰ ਅੱਜ ਰਾਹੁਲ ਨੇ ਇੰਨੀ ਤਰੱਕੀ ਕਰ ਲਈ ਸੀ। ਬਿਸ਼ਨ ਸਿੰਘ ਦੇ ਘਰ ਨੂੰ ਸਿਰਫ਼ ਘਰ ਨਹੀਂ ਸਗੋਂ ਇੱਕ ਬਿਰਧ ਆਸ਼ਰਮ ਬਣਾ ਦਿੱਤਾ, ਜਿੱਥੇ ਬਹੁਤ ਸਾਰੇ ਬਜ਼ੁਰਗ ਤੇ ਬੱਚੇ ਆ ਕੇ ਰਹਿਣ ਲੱਗੇ। ਅੱਜ ਆਪਣੇ ਘਰ ਨੂੰ ਬਿਰਧ ਆਸ਼ਰਮ ਵਿੱਚ ਬਦਲਦੇ ਦੇਖ ਕੇ ਬਿਸ਼ਨ ਸਿੰਘ ਦੀ ਆਤਮਾ ਨੂੰ ਵੀ ਕਿਤੇ ਨਾ ਕਿਤੇ ਸ਼ਾਂਤੀ ਮਿਲ ਗਈ ਹੋਵੇਗੀ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।